ਫਤਿਹ। ਬਠਿੰਡੇ ਦੇ ਵਿੱਚ ਲੈਂਡ ਪੂਲਿੰਗ ਦੇ ਸਬੰਧ ਅੰਦਰ ਵਿਰੋਧ ਵਿੱਚ ਨੀਲੀਆਂ ਪੱਗਾਂ ਵਾਲਿਆਂ ਵੱਲੋਂ ਇੱਕ ਸਮਾਗਮ ਰੱਖਿਆ ਗਿਆ, ਜਾਣੀ ਕਿ ਧਰਨਾ ਪ੍ਰਦਰਸ਼ਨ ਰੱਖਿਆ ਗਿਆ ਸਰਕਾਰ ਦੇ ਵਿਰੁੱਧ ਕਿ ਇਹ ਸਕੀਮ, ਇਹ ਪਾਲਿਸੀ ਵਾਪਸ ਲਈ ਜਾਵੇ। ਉਸ ਧਰਨੇ ਦੇ ਵਿੱਚ ਇੱਕ ਘਟਨਾ ਵੀ ਵਾਪਰੀ। ਸਿਕੰਦਰ ਸਿੰਘ ਮਲੂਕਾ ਬੇਹੋਸ਼ ਹੋ ਗਏ ਸੀ ਜਦੋਂ ਮੀਡੀਆ ਦੇ ਮੁਖਾਤਬ ਹੁੰਦੇ ਨੇ ਤੇ ਹਸਪੀਟਲ ਵਿੱਚ ਲਿਜਾਇਆ ਗਿਆ। ਹਾਲਾਂਕਿ ਉਹਨਾਂ ਦੀ ਸਿਹਤ ਬਾਅਦ ਦੇ ਵਿੱਚ ਉਹ ਮੀਡੀਆ ਸਾਹਮਣੇ ਆਏ, ਕਹਿੰਦੇ ਠੀਕ ਠਾਕ ਹੈ, ਤੰਦਰੁਸਤ ਹੈ ਕਹਿੰਦੇ। ਮੈਨੂੰ ਇਦਾਂ ਲੱਗਿਆ ਵੀ ਜਿਹੜਾ ਪਾਪ ਦਾ ਘੜਾ ਹੁੰਦਾ ਨਾ, ਜਦੋਂ ਭਰ ਜਾਂਦਾ ਜਾਂ ਤਾਂ ਫਿਰ ਉਹ ਫੁੱਟ ਜਾਂਦਾ, ਦੁਆਬੇ ਵਿੱਚ ਕਹਿੰਦੇ ਭੱਜ ਜਾਂਦਾ, ਮਾਲਵੇ ਵਿੱਚ ਕਹਿੰਦੇ ਫੁੱਟ ਜਾਂਦਾ, ਤੇ ਜਾਂ ਫਿਰ ਉਹ ਘੜੇ ਦੇ ਵਿੱਚ ਜਿਹੜਾ ਪਾਪਾਂ ਨਾਲ ਭਰਿਆ ਹੁੰਦਾ, ਉਹਦੇ ਵਿੱਚ ਹੋਰ ਪਾਪ ਪੈਣ ਨੂੰ ਥਾਂ ਕੋਈ ਨਹੀਂ ਹੁੰਦੀ ਤੇ ਉਹਨੂੰ ਸ਼ਰਮ, ਸ਼ਰਮਿੰਦਗੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਇਦਾਂ ਸ਼ਾਇਦ ਜਿਹੜੇ ਮਲੂਕਾ ਸਾਹਿਬ ਨੇ, ਸ਼ਾਇਦ ਸਿਕੰਦਰ ਮਲੂਕਾ ਸਾਹਿਬ ਨੂੰ ਵੀ ਪਿਛਲੀ ਜਿਹੜੀ ਕਾਰ ਗੁਜ਼ਾਰੀ ਸੀ ਉਹ ਚੇਤੇ ਆ ਗਈ ਵੀ ਯਾਰ ਇੰਨੇ ਪਾਪ ਕੀਤੇ, ਅਸੀਂ ਦੁਬਾਰਾ ਫੇਰ ਹੁਣ ਲੋਕਾਂ ਨੂੰ ਬੇਵਕੂਫ ਬਣਾਉਣ ਲੱਗੇ ਹਾਂ। ਸ਼ਾਇਦ ਉਹ ਪ੍ਰੈਸ਼ਰ ਸੀ ਤਾਂ ਕਿਤੇ ਘਬਰਾ ਗਏ, ਚੱਕਰ ਆਉਣੇ ਸ਼ੁਰੂ ਹੋ ਗਏ। ਅੱਛਾ, ਉੱਥੇ ਜਿਹੜਾ ਸੁੱਖਾ ਅਮਲੀ, ਸੁੱਖਾ ਗੱਪੀ ਬੋਲਿਆ, ਇਹਦੇ ਬਾਰੇ ਮੈਂ ਗੱਲ ਕਰਨੀ ਹੈ, ਪਰ ਥੋੜਾ ਜਿਹਾ ਪਹਿਲਾਂ ਇਹਨਾਂ ਦੇ ਘਰ ਨੂੰ ਫਰੋਲਣਾ। ਜਦੋਂ ਬਾਦਲ ਸਾਹਿਬ ਤਿੰਨ ਵਾਰੀ ਲਗਾਤਾਰ ਛਿਆਨਵੇਂ ਤੋਂ ਲੈ ਕੇ ਕਹਿ ਲਈਏ ਮੁੱਖ ਮੰਤਰੀ ਬਣਦੇ ਰਹੇ ਨੇ, ਇੱਕ ਟਰਨ ਵਿੱਚ ਦੀ ਕੈਪਟਨ ਸਾਹਿਬ ਬਣ ਗਏ ਸੀ। ਉਦੋਂ ਜਿਹੜੇ ਸੁਖਬੀਰ ਦੇ ਚਮਚੇ ਸੀ ਨਾ, ਬਾਦਲ ਦੇ ਜ਼ਿਆਦਾ ਨੇੜੇ ਰਹਿਣ ਵਾਲੇ, ਵੱਡੇ ਬਾਦਲ ਦੇ ਜ਼ਿਆਦਾ ਨੇੜੇ ਰਹਿਣ ਵਾਲੇ, ਉਹ ਬਾਦਲ ਸਾਹਿਬ ਨੂੰ ਕਹਿੰਦੇ ਤੁਸੀਂ ਉਪ ਮੁੱਖ ਮੰਤਰੀ ਤਾਂ ਬਣਾਤਾ ਸੁਖਬੀਰ ਨੂੰ, ਤੁਸੀਂ ਹੁਣ ਇਹਨਾਂ ਨੂੰ ਜਾਂਦੇ ਜਾਂਦੇ ਮੁੱਖ ਮੰਤਰੀ ਬਣਾ ਦਿਓ। ਇਹ ਗੱਲ ਸੁਖਬੀਰ ਦੇ ਜਿਹੜੇ ਚਾਪਲੂਸ, ਚਮਚੇ, ਨਸ਼ੇੜੀ, ਅਯਾਸ਼ ਬੰਦੇ ਨੇੜੇ ਰਹਿੰਦੇ ਸੀ ਆਲਾ ਦੁਆਲਾ, ਉਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਸੀ ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਨੂੰ। ਤੇ ਇਹ ਗੱਲ ਕਿਤੇ ਬੀਬਾ ਸੁਰਿੰਦਰ ਕੌਰ ਬਾਦਲ ਦੇ ਕੰਨਾਂ ਵਿੱਚ ਪੈ ਗਈ ਤੇ ਉਹ ਸਾਰੇ ਚਮਚੇ ਜਿਹੜੇ ਬਾਦਲ ਸਾਹਿਬ ਨੂੰ ਫਰਮਾਇਸ਼ ਕਰਨ ਵਾਲੇ ਸੀ ਕਿ ਤੁਸੀਂ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾ ਦਿਓ, ਉਹ ਸਾਰੇ ਸੁਰਿੰਦਰ ਕੌਰ ਬਾਦਲ ਨੇ ਸੱਦ ਲਏ।
ਤੇ ਕੋਲੇ ਕਹਿੰਦੇ ਇਹਨੂੰ ਸੁਖਬੀਰ ਨੂੰ ਵੀ ਬੁਲਾ ਲਿਆ, ਇਹ ਵੀ ਚਲਾ ਗਿਆ। ਤੇ ਉਹਨੇ ਕਹਿੰਦੇ ਦਸ ਬੰਦਿਆਂ ਦੇ ਵਿੱਚ ਇਹਦੇ ਛਿੱਤਰ ਫੇਰਿਆ ਸੁਖਬੀਰ ਬਾਦਲ ਦੇ, ਔਰ ਜਿਹੜੇ ਚਮਚੇ ਸੀ ਉਹਨਾਂ ਨੂੰ ਕਿਹਾ, ਕਹਿੰਦੇ ਜੇ ਇਹ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਨਾ, ਪਹਿਲਾਂ ਆਪਣੇ ਪਿਓ ਨੂੰ ਪਿਓ ਮੰਨੇ, ਜਾਣੀ ਕਿ ਆਪਣੇ ਪਿਓ ਦਾ ਬਣ ਕੇ ਚੱਲੇ। ਇਹ ਸੁਰਿੰਦਰ ਕੌਰ ਬਾਦਲ ਨੇ ਕਿਹਾ ਹੋਇਆ। ਕਿਉਂ ਕਿਹਾ ਉਹਨੇ? ਕਿਉਂਕਿ ਲੁਧਿਆਣੇ ਜਦੋਂ ਕਬੱਡੀ ਕੱਪ ਦਾ ਮੈਚ ਹੋ ਰਿਹਾ ਸੀ ਨਾ ਪਾਕਿਸਤਾਨ ਦੇ ਨਾਲ, ਉਦੋਂ ਇਹ ਕਹਿ ਬੈਠਾ ਸੀ ਉੱਥੇ ਬੋਲਦਾ ਬੋਲਦਾ, ਵੈਸੇ ਤਾਂ ਸਾਡੇ ਜਿਹੜੇ ਅਖੌਤੀ ਮੀਡੀਆ ਵਾਲੇ ਹੁੰਦੇ ਆ।